ਕਿੰਨੇ ਅੱਖਾਂ ਦੇ ਕੈਂਪ ਲਗਾਤੇ ਤੇ ਅੱਜ ਕਿੰਨੇ ਮਤਲਬ ਕੈਂਪ ਲਗਾਇਆ ਜਾ ਰਿਹਾ?
ਅਹ ਜਿਹੜਾ ਅੱਜ ਸਾਡਾ ਕੈਂਪ ਘਰਾਚੋਂ ਲੱਗ ਰਿਹਾ ਹੈ, ਇਹ ਸਾਡੀ ਸੁਸਾਇਟੀ ਜਪਹਰ ਵੈਲਫੇਅਰ ਸੁਸਾਇਟੀ ਵੱਲੋਂ ਇਹ ਤੀਸਰਾ ਕੈਂਪ ਹੈ।
ਜੀ।
ਅਹ ਪਹਿਲਾਂ ਲੱਗਿਆ ਸੀ ਬਲਿਆਲ, ਦੂਸਰਾ ਲੱਗਿਆ ਸੰਗਰੂਰ ਬਾਬਾ ਨਗਨ ਦੀ ਸਮਾਧ ਦੇ ਉੱਤੇ ਤੇ ਤੀਸਰਾ ਅੱਜ ਘਰਾਚੋਂ ਲੱਗ ਰਿਹਾ।
ਠੀਕ ਹੈ ਜੀ।
ਇਹ ਤੀਸਰਾ ਕੈਂਪ ਆ ਸਾਡੀ ਸੁਸਾਇਟੀ ਵੱਲੋਂ।
ਠੀਕ ਹੈ। ਪਹਿਲਾਂ ਦੋ ਕੈਂਪਾਂ 'ਚ ਕਿੰਨੇ ਕੁ ਮਤਲਬ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ?
ਜਿਹੜੇ ਪਹਿਲਾਂ ਬਲਿਆਲ ਵਾਲਾ ਲੱਗਿਆ ਸੀਗਾ, ਉਹਦੇ ਉੱਤੇ ਮ- ਮਤਲਬ ਪੰਜ ਸੌ ਤੋਂ ਉੱਤੇ ਮਰੀਜ਼ ਆ ਗਏ ਸੀਗੇ।
ਠੀਕ ਹੈ ਜੀ।
ਤੇ ਜਿਹੜਾ ਸੰਗਰੂਰ ਵਾਲਾ ਲੱਗਿਆ, ਉੱਥੇ ਸੀਗੇ ਨੀਅਰ ਅਬਾਊਟ ਪੌਣੇ ਕੁ ਤਿੰਨ ਸੌ।
ਠੀਕ ਹੈ।
ਤੇ ਅੱਜ ਇੱਥੇ ਹਾਲੇ ਤੱਕ ਆਪਣੇ ਸਵਾ ਕੁ ਸੌ ਦੇ ਨੇੜੇ ਤੇੜੇ ਮਰੀਜ਼ ਆ ਚੁੱਕੇ ਨੇ।
ਬਿਲਕੁਲ।
ਇਹ ਕੈਂਪ ਫ੍ਰੀ ਲਾ ਰਹੇ ਹੋ?
ਸੁਵਿਧਾਵਾਂ ਸੁਵਿਧਾਵਾਂ ਕੀ ਕੀ ਦਿੱਤੀਆਂ ਜਾ ਰਹੀਆਂ ਨੇ?
ਦੋ ਸੌ ਦੇ ਗੇੜ 'ਚ ਆ ਗਈ।
ਅੱਛਾ, ਸੌਰੀ, ਦੋ ਸੌ ਦੇ ਗੇੜ 'ਚ ਆ ਚੁੱਕੇ।
ਸੁਵਿਧਾਵਾਂ ਕੀ ਕੀ ਦਿੱਤੀਆਂ ਜਾ ਰਹੀਆਂ ਨੇ? ਐਨਕ ਵੀ ਦਿੱਤੀ ਜਾ ਰਹੀ ਹੈ ਜਾਂ ਮੌਕੇ ਤੇ ਮੈਡੀਸਨ ਦਿੱਤੀ ਜਾਂਦੀ ਹੈ ਜੋ ਵੀ?
ਹਾਂਜੀ, ਇੱਥੇ ਕੀ ਹੈ, ਜਿਹੜੇ ਕੈਂਪ ਲੱਗ ਰਹੇ ਨੇ ਇਸ ਦੇ ਵਿੱਚ ਅੱਖਾਂ ਦੇ ਨਾਲ ਸੰਬੰਧਿਤ ਕੋਈ ਵੀ ਜਿਹੜੀ ਚੀਜ਼ ਹੈ ਉਹ ਅਸੀਂ ਕਰ ਰਹੇ ਹਾਂ।
ਹੂੰ ਹੂੰ
ਜਿਵੇਂ ਫੋਰ ਐਗਜ਼ਾਮਪਲ ਕਿਸੇ ਦੇ ਅੱਖ ਦੇ ਵਿੱਚ ਲੈਂਸ ਪੈਣਾ ਤਾਂ ਉਹਦੇ ਸਾਡੀ ਸੰਸਥਾ ਵੱਲੋਂ ਲੈਂਸ ਪਵਾਇਆ ਜਾਊਗਾ। ਜੇ ਕਿਸੇ ਨੂੰ ਅੱਖ ਦੀ ਐਨਕ ਚਾਹੀਦੀ ਹੈ, ਨਿਗਾਹ ਵਾਲੀ ਐਨਕ ਲੱਗ ਗਈ, ਤਾਂ ਉਹ ਸਾਡੀ ਸੰਸਥਾ ਵੱਲੋਂ ਉਹਨੂੰ ਐਨਕ ਦਿੱਤੀ ਜਾਊਗੀ।
ਠੀਕ ਹੈ।
ਜੇ ਕਿਸੇ ਨੂੰ ਮੈਡੀਸਿਨ ਚਾਹੀਦੀ ਹੈ ਤਾਂ ਉਹ ਸਾਡੀ ਸੰਸਥਾ ਵੱਲੋਂ ਮੈਡੀਸਿਨ ਦਿੱਤੀ ਜਾਊਗੀ। ਜਾਂ ਜੇ ਕਿਸੇ ਦਾ ਆਪਰੇਟ ਹੋਣਾ, ਫੋਰ ਐਗਜ਼ਾਮਪਲ ਕਿਸੇ ਦੇ ਕੋਈ ਮੋਤੀ ਆ ਜਾਂ ਕੋਈ ਵੀ ਐਕਸ ਵਾਈ ਜ਼ੈਡ ਚੀਜ਼ ਹੈ ਜਿਹੜਾ ਆਪਰੇਟ ਹੋਣਾ, ਤਾਂ ਉਹ ਸਾਡੀ ਸੰਸਥਾ ਵੱਲੋਂ ਉੱਥੇ ਆਪਰੇਟ ਕਰਵਾਇਆ ਜਾਊਗਾ।
ਫ੍ਰੀ ਕਰਾ ਰਹੇ ਸਰ ਕਿ ਪੈਸਾ ਵਗੈਰਾ ਲੱਗ?
ਏ ਟੂ ਜ਼ੈਡ ਫ੍ਰੀ ਹੈ ਜੀ ਸਾਰਾ, ਕੋਈ ਵੀ ਜੋ ਵੀ ਖਰਚਾ ਹੋਊਗਾ ਸਾਡੀ ਸੰਸਥਾ ਵੱਲੋਂ ਦਿੱਤਾ ਜਾਊਗਾ।
ਠੀਕ ਹੈ।
ਇਹਦੇ ਵਿੱਚ ਲੋਕਾਂ ਨੂੰ ਸਹੂਲਤ ਪਾ ਕੇ ਤੁਹਾਨੂੰ ਕਿੰਨਾ ਕੁ ਲੱਗਿਆ ਵੀ ਆਪ ਨੂੰ ਸੰਤੁਸ਼ਟੀ ਹੋਈ?
ਦੇਖੋ ਜੀ, ਮੈਂ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਸਾਡੇ ਮਤਲਬ ਇਹਨਾਂ ਚੀਜ਼ਾਂ ਕਰਕੇ ਨਾ ਬੜੀ ਮਨ ਨੂੰ ਤਸੱਲੀ ਹੁੰਦੀ ਆ। ਇਹ ਤਾਂ ਚਲੋ ਕੈਂਪ ਦੇ ਨਾਲ ਨਾਲ ਸਾਡਾ ਹੋਰ ਵੀ ਬਹੁਤ ਚੀਜ਼ਾਂ ਚੱਲਦੀਆਂ, ਜਿਵੇਂ ਮੈਡੀਸਨ ਅਸੀਂ ਦੋ ਲੋਕ ਜੇ ਕੋਈ ਬਿਮਾਰ ਹੁੰਦਾ ਜਿਹੜਾ ਮੈਡੀਸਨ ਨਹੀਂ ਲੈ ਸਕਦਾ, ਉਹਨੂੰ ਮੈਡੀਸਨ ਦਵਾਉਂਦੇ ਹਾਂ, ਰਾਸ਼ਨ ਦਿੰਦੇ ਹਾਂ ਲੋਕਾਂ ਨੂੰ, ਸਕੂਲਾਂ ਦੀ ਪੜ੍ਹਾਈ ਦੀ ਫੀਸ ਵੀ ਦਿੰਦੇ ਹਾਂ। ਤਾਂ ਮਤਲਬ ਮਨ ਨੂੰ ਬੜੀ ਸੰਤੁਸ਼ਟੀ ਹੁੰਦੀ ਹੈ, ਬੜਾ ਅੱਛਾ ਲੱਗਦਾ ਇਹ ਚੀਜ਼ਾਂ ਕਰਕੇ, ਬਹੁਤ ਮਤਲਬ ਵਧੀਆ ਲੱਗਦਾ ਜੀ।
ਜਬ ਵੈਲਫੇਅਰ
ਆਉਣ ਵਾਲੇ ਸਮੇਂ 'ਚ ਹੋਰ ਵੀ ਹੋਰ ਵੀ ਕੈਂਪ ਲਗਾਉਣੇ ਨੇ ਆਉਣ ਵਾਲੇ ਸਮੇਂ?
ਹਾਂਜੀ ਹਾਂ, ਅਸੀਂ ਹਰ ਹਫਤੇ ਸੈਟਰਡੇ ਨੂੰ ਅਸੀਂ ਫਿਕਸ ਕੀਤਾ ਹੋਇਆ ਕਿ ਹਰ ਸ਼ਨੀਵਾਰ ਅਸੀਂ ਕੈਂਪ ਲਾਵਾਂਗੇ ਆਪਦੀ ਸੰਸਥਾ ਦੇ ਵੱਲੋਂ ਅਲੱਗ-ਅਲੱਗ ਪਿੰਡਾਂ ਦੇ ਵਿੱਚ।
ਠੀਕ ਹੈ।
ਜਿਵੇਂ ਹੁਣ ਘਰਾਚੋਂ ਹੋ ਗਿਆ ਤਾਂ ਹੁਣ ਅਸੀਂ ਥੋੜ੍ਹਾ ਜਿਹਾ ਦੂਰ ਦੇਖਾਂਗੇ, ਪਰ ਹਰ ਸੈਟਰਡੇ ਕੈਂਪ ਲਾਇਆ ਕਰਾਂਗੇ।
ਬਿਲਕੁਲ।
ਸੰਸਥਾ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਹੋਰ ਸਾਡੀ ਸੰਸਥਾ ਵੱਲੋਂ ਜਿਵੇਂ ਹੁਣੀ ਅਸੀਂ ਮੈਂ ਗੱਲ ਕਰ ਰਿਹਾ ਸੀ ਕਿ ਇੱਥੇ ਸਾਡੀ ਸੰਸਥਾ ਦੇ ਵਿੱਚ ਮੈਂਬਰ ਨੇ, ਉਹ ਆਪਣਾ ਕਿਹੜਾ ਪਿੰਡ ਸੀ ਆਪਣਾ? ਬੱਟਰਿਆਣਾ। ਉਹਨਾਂ ਦੇ ਬੱਚੇ ਬੱਟਰਿਆਣੇ ਤੋਂ ਸਕੂਲ ਜਾਂਦੇ ਨੇ, ਆਦਰਸ਼ ਮਾਡਲ ਸਕੂਲ, ਉਹਨਾਂ ਨੂੰ ਉੱਥੋਂ ਬਹੁਤ ਦੂਰ ਪੈਂਦਾ। ਤੇ ਉਹ ਮੈਨੂੰ ਦੱਸ ਰਹੇ ਸੀਗੇ ਅਸੀਂ ਚਾਰ ਬੱਚੇ ਹਾਂ ਸਾਡੀ ਸੰਸਥਾ ਦੇ, ਵੀ ਉਹ ਚਾਰ ਬੱਚ ਪੰਜ ਬੱਚੇ ਆ, ਵੀ ਉਹ ਪੰਜ ਬੱਚਿਆਂ ਨੂੰ ਉੱਥੇ ਜਾਣਾ ਬਹੁਤ ਔਖਾ ਲੱਗਦਾ, ਵੀ ਸਾਨੂੰ ਕੋਈ ਸੁਵਿਧਾ ਦਿਓ ਵਾਹਨ ਕਿਸੇ ਚੀਜ਼ ਦੀ।
ਠੀਕ ਹੈ,
ਤਾਂ ਫਿਰ ਮੈਂ ਉਹਨਾਂ ਨੂੰ ਸਾਡੀ ਸੰਸਥਾ ਵੱਲੋਂ ਸਾਈਕਲ ਲੈ ਕੇ ਦੇ ਰਿਹਾ ਜੀ, ਤੇ ਉਹ ਬੱਚੇ ਸਾਈਕਲ ਤੇ ਜਾਇਆ ਕਰਨਗੇ।
ਠੀਕ ਹੈ।
ਲੇਡੀਜ਼ ਨੂੰ ਲੇਡੀ ਸਾਈਕਲ ਲੈ ਕੇ ਦੇ ਰਹੇ, ਜੈਂਟਸ ਨੂੰ ਜਿਹੜਾ ਦੂਸਰਾ ਸਾਈਕਲ ਲੈ ਕੇ।
ਸਿਲਾਈ ਸੈਂਟਰ ਵਗੈਰਾ ਤੁਹਾਡੇ ਕਿਵੇਂ ਚੱਲ ਰਹੇ ਨੇ?
ਹਾਂ, ਹੁਣ ਆਪਣੇ ਆਪਣੇ ਸੰਸਥਾ ਵੱਲੋਂ ਜੀ ਨੀਅਰ ਅਬਾਊਟ ਪੈਂਤੀ ਤੋਂ ਛੱਤੀ ਸਿਲਾਈ ਸੈਂਟਰ ਪਿੰਡਾਂ ਦੇ ਵਿੱਚ ਚੱਲ ਰਹੇ ਨੇ, ਜਿਹਦੇ ਵਿੱਚ ਹਰ ਸੈਂਟਰ ਦੇ ਵਿੱਚ ਮੇਰੇ ਖਿਆਲ ਨਾਲ ਨੀਅਰ ਅਬਾਊਟ ਤੀਹ ਤੋਂ ਪੈਂਤੀ ਕੁੜੀਆਂ ਨੇ ਜਿਹੜੀਆਂ ਉੱਥੇ ਸਿਖਲਾਈ ਲੈ ਰਹੀਆਂ ਨੇ। ਔਰ ਅਸੀਂ ਹਰ ਸੰਸਥਾ ਦੇ ਵਿੱਚ ਆਪਦੇ ਵੱਲੋਂ ਮਸ਼ੀਨਾਂ ਦਿੱਤੀਆਂ ਨੇ। ਸਾਡੇ ਜਿਹੜੇ ਟੀਚਰ ਨੇ, ਆਪਦੀ ਸੰਸਥਾ ਵੱਲੋਂ ਟੀਚਰ ਰੱਖੇ ਹੋਏ ਨੇ, ਉਹ ਸਾਰੇ ਟੀਚਰ ਉੱਥੇ ਜਿੰਨੀਆਂ ਵੀ ਕੁੜੀਆਂ ਨੇ ਉਹਨਾਂ ਨੂੰ ਸਿਖਲਾਈ ਸਿਖਾ ਰਹੇ ਨੇ। ਉਹਨਾਂ ਤੋਂ ਵੀ ਅਸੀਂ ਕੋਈ ਪੈਸਾ ਨਹੀਂ ਲੈਂਦੇ, ਫ੍ਰੀ ਆਫ ਕਾਸਟ ਸਿਖਾ ਰਹੇ, ਤਾਂ ਕਿ ਸਿਰਫ ਇਸ ਲਈ ਕਿ ਜਿਹੜੀਆਂ ਆਪਣੇ ਬੱਚੇ ਨੇ, ਜਿਹੜੀਆਂ ਆਪਣੀਆਂ ਲੇਡੀਜ਼ ਨੇ, ਉਹ ਇੰਡੀਪੈਂਡੈਂਟ ਖੜੀਆਂ ਹੋ ਸਕਣ। ਕਿਉਂਕਿ ਜਦੋਂ ਆਪਾਂ ਅੱਜ ਅੱਜ ਕੱਲ੍ਹ ਗੱਲ ਕਰਦੇ ਹਾਂ ਨਾ, ਮਤਲਬ ਮੇਰਾ ਇਹ ਮੰਨਣਾ ਕਿ ਜਿਹੜੀ ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਬੰਦਾ ਘਰ ਨਹੀਂ ਚਲਾ ਸਕਦਾ, ਤਾਂ ਜੇ ਦੋਨੋਂ ਹਸਬੈਂਡ ਵਾਈਫ ਕਮਾਉਂਦੇ ਹੋਣ ਤਾਂ ਉਹ ਘਰ ਬਹੁਤ ਵਧੀਆ ਤਰੀਕੇ ਨਾਲ ਚੱਲਦਾ। ਇਸੇ ਮੱਦੇਨਜ਼ਰ ਨੂੰ, ਇਸੇ ਮਤਲਬ ਉਹਨੂੰ ਲੈ ਕੇ ਅਸੀਂ ਇੱਕ ਬੇਸ ਨੂੰ ਤਾਂ ਅਸੀਂ ਸਾਰੀਆਂ ਲੇਡੀਜ਼ ਨੂੰ ਉੱਥੇ ਸਿਖਲਾਈ ਜਿਹੜੀ ਹੈਗੀ ਨੇ ਉਹ ਸਿਖਾ ਰਹੇ ਹਾਂ।
ਅੱਛਾ ਸਰ, ਇੱਕ ਹੋਰ ਸਵਾਲ ਹੈ, ਤੁਹਾਡੀ ਸੰਸਥਾ ਨੂੰ ਆਪਰੇਟ ਕਰਦੇ ਰਹੇ ਨੇ ਗੁਰਪ੍ਰੀਤ ਜੀ ਬਾਵਾ ਜੀ, ਤੁਹਾਡੇ ਤੁਸੀਂ ਵਿਦੇਸ਼ 'ਚ ਬੈਠੇ ਸੀਗੇ ਪਰ ਉਹ ਆਊਟ ਹੋ ਗਏ ਨੇ, ਉਹਦੇ ਬਾਰੇ?
ਜਿਹੜੇ ਗੁਰਪ੍ਰੀਤ ਲਾਰਾ ਜੀ ਨੇ, ਉਹ ਮੇਰੀ ਸੰਸਥਾ ਦੇ ਵਿੱਚ ਉਹ ਕਰਦੇ ਸੀਗੇ, ਉਹ ਦੇਖਦੇ ਸੀਗੇ ਤੇ ਬਹੁਤ ਵਧੀਆ ਕੰਮ ਕਰ ਰਹੇ ਸੀਗੇ, ਪਰ ਉਹ ਇਕੱਲੇ ਨਹੀਂ ਹੈਗੇ ਸੀ, ਨਾਲ ਹੋਰ ਬਹੁਤ ਲੋਕ ਨੇ ਜਿਹੜੇ ਸੰਸਥਾ ਦੇਖ ਰਹੇ ਸੀ। ਉਹ ਇੱਕ ਨਾਲ ਉਹਨਾਂ ਦੇ ਨਾਲ ਉਹ ਵੀ ਸੀਗੇ ਜਿਹੜੇ ਦੇਖ ਰਹੇ ਸੀ, ਪਰ ਕਿਸੇ ਕਾਰਨ ਕਰਕੇ ਉਹਨਾਂ ਨੂੰ ਮਤਲਬ ਹੋਰ ਕੋਈ ਮਤਲਬ ਕਿਤੇ ਹੋਰ ਉਹਨਾਂ ਨੇ ਜੁਆਇਨ ਕਰ ਲਿਆ, ਤੇ ਮੇਬੀ ਉਹਨਾਂ ਨੂੰ ਉੱਥੇ ਬੈਟਰ ਓਪਰਚੁਨਿਟੀ ਮਿਲ ਗਈ ਹੋਣੀ ਹੈ, ਤਾਂ ਉਹ ਚਲੇ ਗਏ ਹੋਣਗੇ।
ਇੱਥੇ ਸਵਾਲ ਇਹ ਉੱਠਦਾ, ਉਹ ਨਾਲ ਜਿਹੜੀਆਂ ਲੇਡੀਜ਼ ਉਸ ਦਿਨ ਨਜ਼ਰ ਆਈਆਂ ਨੇ, ਉਹ ਲੇਡੀਜ਼ ਤੁਹਾਡੀ ਸੰਸਥਾ ਨਾਲ ਜੁੜੇ ਹੋਏ ਸੀਗੇ, ਪਰ ਉਹ ਉਹਨਾਂ ਨੇ ਇੱਕ ਸਿਆਸੀ ਤੌਰ ਤੇ ਉਹਨਾਂ ਨੂੰ ਦੂਸਰੇ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ।
ਨਹੀਂ ਨਹੀਂ, ਆਹ ਦੇਖੋ ਇਹਨਾਂ 'ਚ ਵੀ ਬਹੁਤ ਗਏ ਸੀਗੇ ਉੱਦਣ, ਪਰ ਉਹ ਕੋਈ ਵੀ ਕੋਈ ਵੀ ਲੇਡੀਜ਼ ਉੱਥੇ ਸਿਆਸੀ ਤੌਰ ਤੇ ਨਹੀਂ ਜੁਆਇਨ ਹੋਏ। ਉੱਦਣ ਕਿਸੇ ਨਾ ਕਿਸੇ ਗੱਲ ਕਰਕੇ ਉਹ ਚਲੇ ਗਏ ਸੀ। ਬਟ ਜਿਹੜੀ ਸਾਡੀ ਇਹ ਸੰਸਥਾ ਗੈਰ ਸਿਆਸੀ ਸੰਸਥਾ ਹੈ, ਬਿਲਕੁਲ ਇਹਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਜਿੰਨੇ ਵੀ ਸਾਡੇ ਉਰੇ ਬੱਚੇ ਸਿੱਖ ਰਹੇ ਨੇ ਜਾਂ ਜਿੰਨੇ ਵੀ ਮੈਡਮ ਉਰੇ ਸਿਖਾ ਰਹੇ ਨੇ, ਉਹ ਸਿਆਸਤ ਤੋਂ ਬਿਲਕੁਲ ਦੂਰ ਨੇ। ਉਸ ਦਿਨ ਬਾਈ ਚਾਂਸ ਉਹ ਚਲੇ ਗਏ ਜਾਂ ਕੁਝ ਵੀ ਹੋ ਗਿਆ, ਬਟ ਉਹ ਸਾਰੇ ਦੇਖੋ ਇੱਥੋਂ ਇਹਨਾਂ ਚੋਂ ਵੀ ਗਏ ਸੀ, ਮੈਡਮ ਵੀ ਗਏ ਸੀ, ਬਟ ਇਹ ਸਾਰੇ ਸੰਸਥਾ ਦੇ ਵਿੱਚ ਹੀ ਨੇ, ਉਹ ਵਾਪਸ ਨੇ, ਸੰਸਥਾ ਹੀ ਚਲਾ ਰਹੇ ਨੇ, ਸਿਆਸਤ ਤੋਂ ਬਹੁਤ ਦੂਰ ਨੇ।